ਕਹਿੰਦਾ, ਯਾਰ ਤੂੰ ਲਿਆ ਕੇ ਗੱਡੀ ਕੁੜੀ ਦੇ ਵਿੱਚ ਮਾਰੀ, ਆਪ ਮੌਕੇ ਤੋਂ ਫਰਾਰ ਹੋ ਜੀਂ ਤੇ ਮੈਂ ਕਿਸੇ ਫਿਲਮੀ ਹੀਰੋ ਦੀ ਤਰ੍ਹਾਂ ਐਂਟਰੀ ਮਾਰੂੰਗਾ, ਕੁੜੀ ਨੂੰ ਬਚਾਊਂਗਾ। ਇਹਦੇ ਨਾਲ ਕੁੜੀ ਵੀ ਮੇਰੇ ਤੋਂ ਇੰਪ੍ਰੈਸ ਤੇ ਕੁੜੀ ਦੇ ਮਾਪੇ ਵੀ ਇੰਪ੍ਰੈਸ ਤੇ ਫੇਰ ਉਹ ਮੇਰਾ ਕੁੜੀ ਦੇ ਨਾਲ ਵਿਆਹ ਕਰ ਦੇਣਗੇ। ਪਤਾ ਨਹੀਂ ਦੋਸਤੋ, ਸਾਡੀ ਨੌਜਵਾਨ ਪੀੜ੍ਹੀ ਕਿਵੇਂ ਸੋਚਦੀ ਆ। ਫਿਲਮਾਂ ਵੇਖ ਕੇ, ਨਾਟਕ ਵੇਖ ਕੇ ਉਹਨਾਂ ਨੂੰ ਲੱਗਦਾ ਕਿ ਸ਼ਾਇਦ ਜਿਵੇਂ ਫਿਲਮਾਂ ਵਿੱਚ ਹੁੰਦਾ, ਨਾਟਕਾਂ ਵਿੱਚ ਹੁੰਦਾ, ਉਵੇਂ ਹੀ ਸਾਡੀ ਲਾਈਫ ਵਿੱਚ ਵੀ ਵਾਪਰੂਗਾ ਤੇ ਫਿਰ ਉਹ ਕਈ ਤਰ੍ਹਾਂ ਦੇ ਗਲਤ ਸਟੈਪ ਚੁੱਕਦੇ ਨੇ। ਉਹ ਇਹ ਨਹੀਂ ਸਮਝਦੇ ਕਿ ਜਿਹੜੀ ਅਸਲ ਲਾਈਫ ਆ, ਉਹ ਜਿਹੜੀ ਇਹ ਫਿਲਮਾਂ ਦੀ ਨਕਲੀ ਲਾਈਫ ਹੁੰਦੀ ਆ, ਉਹਦੇ ਤੋਂ ਕਿੰਨੀ ਡਿਫਰੈਂਟ ਆ। ਉਹ ਸਕ੍ਰਿਪਟਡ ਕਹਾਣੀਆਂ ਹੁੰਦੀਆਂ ਨੇ, ਜਿਵੇਂ ਲਿਖੀਆਂ ਹੁੰਦੀਆਂ ਨੇ ਉਹ ਉਵੇਂ ਹੀ ਉਹਨਾਂ ਨੇ ਫਿਲਮਾਉਣੀਆਂ ਹੁੰਦੀਆਂ, ਪਰ ਅਸਲ ਜ਼ਿੰਦਗੀ ਵਿੱਚ ਉਵੇਂ ਨਹੀਂ ਵਾਪਰਦਾ ਜਿਵੇਂ ਅਸੀਂ ਸੋਚਦੇ ਹਾਂ। ਤੇ ਐਵੇਂ ਹੀ ਇਹਨਾਂ ਮੁੰਡਿਆਂ ਦੇ ਨਾਲ ਹੋਇਆ। ਹਰ ਨੌਜਵਾਨ ਪੀੜ੍ਹੀ ਨੂੰ, ਬੱਚਿਆਂ ਨੂੰ, ਸਭ ਨੂੰ ਸੋਚ ਸਮਝ ਕੇ ਫੈਸਲਾ ਲੈਣਾ ਚਾਹੀਦਾ ਕਿ ਜੋ ਗੱਲ ਅਸੀਂ ਸੋਚ ਰਹੇ ਹਾਂ ਉਹਦੇ ਕਈ ਸਾਰੇ ਪੱਖ ਆ ਤੇ ਉਹ ਸਾਰੇ ਪੱਖ ਵਿਚਾਰਨੇ ਆ। ਬਹੁਤ ਸਾਰੇ ਉਹਦੇ ਵਿੱਚ ਨੈਗੇਟਿਵ ਪੱਖ ਵੀ ਹੋਣਗੇ ਤੇ ਪੋਜ਼ੀਟਿਵ ਵੀ ਹੋਣਗੇ, ਗੱਲ ਕਿਸੇ ਪਾਸੇ ਵੀ ਜਾ ਸਕਦੀ ਆ। ਪਰ ਆਹ ਮੁੰਡਿਆਂ ਨੇ ਐਵੇਂ ਸੋਚਿਆ ਹੀ ਨਹੀਂ। ਰਣਜੀਤ ਨਾਂ ਦਾ ਮੁੰਡਾ ਇੱਕ ਕੁੜੀ ਨੂੰ ਪਿਆਰ ਕਰਦਾ ਸੀ, ਉਹਦੇ ਇਸ਼ਕ ਵਿੱਚ ਪਾਗਲ ਸੀ, ਉਹਨੂੰ ਪਾਉਣਾ ਚਾਹੁੰਦਾ ਸੀ, ਉਹਨੂੰ ਤੇ ਉਹਦੇ ਘਰਦਿਆਂ ਨੂੰ ਇੰਪ੍ਰੈਸ ਕਰਨਾ ਚਾਹੁੰਦਾ ਸੀ। ਇਸ ਕਰਕੇ ਉਹਨੇ ਆਪਣੇ ਦੋਸਤ ਅਜੇਸ਼ ਦੇ ਨਾਲ ਸਾਰੀ ਗੱਲਬਾਤ ਸਾਂਝੀ ਕੀਤੀ ਕਿ ਮੈਂ ਉਸ ਕੁੜੀ ਨੂੰ ਪਾਉਣਾ। ਉਹੋ ਜਿਹਾ ਹੀ ਉਹਦਾ ਦੋਸਤ, ਜਿੰਨਾ ਕੁ ਸਮਝਦਾਰ ਉਹ ਸੀ, ਓਨਾ ਕੁ ਉਹਦਾ ਦੋਸਤ ਸੀ ਉਹਨੂੰ ਸਲਾਹ ਦੇਣ ਵਾਲਾ। ਤਾਂ ਦੋਹਾਂ ਦੋਸਤਾਂ ਨੇ ਬੈਠ ਕੇ ਪਲਾਨਿੰਗ ਕੀਤੀ ਕਿ ਕੁੜੀ ਜਦੋਂ ਟਿਊਸ਼ਨ ਤੇ ਜਾਂਦੀ ਆ, ਟਿਊਸ਼ਨ ਤੋਂ ਵਾਪਸ ਆਊਗੀ ਨਾ, ਤਾਂ ਆਪਾਂ ਕੀ ਕਰਨਾ, ਗੱਡੀ ਲੈਣੀ ਆ। ਮੁੰਡੇ ਨੇ ਕਿਹਾ ਆਪਦੇ ਦੋਸਤ ਨੂੰ ਕਿ ਤੂੰ ਹਲਕੀ ਜਿਹੀ ਟੱਚ ਕਰਨੀ ਹੈ ਕੁੜੀ ਦੀ ਸਕੂਟੀ ਦੇ ਨਾਲ ਗੱਡੀ, ਜਦੋਂ ਉਹ ਆਪਦੇ ਦੋਸਤਾਂ ਦੇ ਨਾਲ ਆਉਂਦੀ ਹੋਈ, ਕੁੜੀ ਦਾ ਐਕਸੀਡੈਂਟ ਹੋਊਗਾ, ਕੁੜੀ ਡਿੱਗੂਗੀ ਤੇ ਮੈਂ ਜਾ ਕੇ ਆਪਦੀ ਗੱਡੀ ਲੈ ਕੇ ਮੈਂ ਉੱਥੇ ਹੀ ਨੇੜੇ ਤੇੜੇ ਰਹੂੰਗਾ, ਗੇੜੇ ਕੱਢੂੰਗਾ ਤੇ ਮੈਂ ਫਿਰ ਫਟਾਫਟ ਕੁੜੀ ਨੂੰ ਚੁੱਕ ਲੂੰਗਾ। ਜਦੋਂ ਮੈਂ ਇਵੇਂ ਕਰੂੰਗਾ, ਉਹਦੀ ਜਾਨ ਬਚਾਊਂਗਾ, ਹੌਸਪੀਟਲ ਵਿੱਚ ਉਹਨੂੰ ਐਡਮਿਟ ਕਰਾਊਂਗਾ ਤਾਂ ਉਹਦੇ ਮਾਪੇ ਮੇਰੇ ਤੋਂ ਇੰਪ੍ਰੈਸ ਹੋਣਗੇ। ਗੱਲ ਤਾਂ ਉਹਨਾਂ ਦੀ ਇਹ ਹੋਈ ਸੀ ਕਿ ਉਹਨੇ ਹਲਕੀ ਜਿਹੀ ਗੱਡੀ ਟੱਚ ਕਰਨੀ ਆ, ਪਰ ਜਦੋਂ ਮੁੰਡੇ ਦਾ ਦੋਸਤ ਗੱਡੀ ਉਹਨੇ ਮਾਰੀ ਕੁੜੀ ਦੇ ਵਿੱਚ, ਟੱਕਰ ਮਾਰੀ, ਕਾਮਯਾਬ ਹੋ ਗਿਆ ਉਹਨਾਂ ਦਾ ਪਲਾਨ, ਪਰ ਗੱਡੀ ਉਹ ਤੋਂ ਥੋੜ੍ਹਾ ਵੱਧ ਜ਼ੋਰ ਦੀ ਵੱਜ ਗਈ, ਜਿਹਦੇ ਕਰਕੇ ਕੁੜੀ ਦੀ ਉਂਗਲ ਟੁੱਟ ਗਈ, ਕੁੜੀ ਦੀ ਕੂਹਣੀ ਟੁੱਟ ਗਈ। ਤਾਂ ਕੁੜੀ ਨੂੰ ਮੁੰਡੇ ਨੇ ਉਵੇਂ ਹੀ ਕੀਤਾ, ਚੱਕਿਆ ਫਟਾਫਟ ਜਾ ਕੇ ਹੌਸਪੀਟਲ ਵਿੱਚ ਐਡਮਿਟ ਕਰਾਇਆ, ਮਾਪੇ ਪਹੁੰਚੇ। ਉਹ ਉਸ ਮੁੰਡੇ ਤੋਂ ਤਾਂ, ਰਣਜੀਤ ਤੋਂ ਤਾਂ ਇੰਪ੍ਰੈਸ ਸੀ ਵੀ ਹਾਂ, ਇਹ ਮੁੰਡੇ ਨੇ ਸਾਡੀ ਕੁੜੀ ਦੀ ਜਾਨ ਬਚਾ ਲਈ ਆ, ਪਰ ਉਹਨਾਂ ਦੇ ਮਨ ਵਿੱਚ ਇੱਕ ਗੁੱਸਾ ਸੀ, ਇੱਕ ਨਾਰਾਜ਼ਗੀ ਸੀ ਕਿ ਜਿਹਨੇ ਸਾਡੀ ਕੁੜੀ ਨੂੰ ਫੇਟ ਮਾਰੀ ਆ, ਗੱਡੀ ਮਾਰੀ ਆ, ਉਹ ਮੁੰਡਾ ਮੌਕੇ ਤੋਂ ਫਰਾਰ ਹੋ ਗਿਆ, ਕੌਣ ਆ? ਉਹਦੀ ਖੋਜ ਪੜਤਾਲ ਵਾਸਤੇ ਉਹਨਾਂ ਨੇ ਪੁਲਿਸ ਵਿੱਚ FIR ਦਰਜ ਕਰਵਾਤੀ, ਕਿਉਂਕਿ ਕੁੜੀ ਨੂੰ ਵੀ ਇਸ ਪੂਰੇ ਗੱਲ ਦਾ ਇਲਮ ਨਹੀਂ ਸੀ, ਉਹਨੂੰ ਵੀ ਨਹੀਂ ਪਤਾ ਸੀ।
ਕਿ ਇਹ ਮੁੰਡੇ ਨੇ ਇੱਕ ਪਲਾਨਿੰਗ ਤਹਿਤ ਇਹ ਸਾਰਾ ਕੁਝ ਕੀਤਾ। ਇਸ ਕਰਕੇ ਉਹਨਾਂ ਨੇ FIR ਦਰਜ ਕਰਵਾਤੀ। ਜਦੋਂ ਪੁਲਿਸ ਨੇ ਇਸ ਪੂਰੇ ਮਾਮਲੇ ਦੀ ਇਨਵੈਸਟੀਗੇਸ਼ਨ ਕੀਤੀ, ਪੁਲਿਸ ਨੇ CCTV footage ਕੱਢੀਆਂ ਮੌਕੇ ਦੀਆਂ, ਤਾਂ ਉਹਨਾਂ ਨੂੰ ਪਤਾ ਲੱਗਾ ਵੀ ਗੱਡੀ ਕੌਣ ਬੰਦਾ ਚਲਾ ਰਿਹਾ ਸੀ, ਕਿਹੜੇ ਨੰਬਰ ਦੀ ਗੱਡੀ ਆ। ਉਹਨਾਂ ਨੇ ਉਹ ਜਿਹੜਾ ਮੁੰਡਾ ਅਯੇਸ਼ ਸੀ, ਉਹਦੇ ਤੱਕ ਪਹੁੰਚ ਕਰ ਲਈ। ਜਦੋਂ ਉਸ ਮੁੰਡੇ ਨੂੰ ਪੁਲਿਸ ਨੇ ਗ੍ਰਿਫਤਾਰ ਕੀਤਾ, ਉਹਦੇ ਤੋਂ ਪੁੱਛਗਿੱਛ ਕੀਤੀ ਗਈ, ਤਾਂ ਹੌਲੀ ਹੌਲੀ ਉਹ ਮੁੰਡੇ ਨੇ ਸਾਰਾ ਕੁਝ ਬਿਆਨ ਕਰਤਾ। ਜਿਹੜਾ ਸਧਾਰਨ ਰੂਪ ਵਿੱਚ ਇੱਕ ਸਧਾਰਨ ਐਕਸੀਡੈਂਟ ਲੱਗਦਾ ਸੀ ਵੀ ਇਹ ਕੁੜੀ ਦਾ ਐਕਸੀਡੈਂਟ ਹੋਇਆ, ਉਹ ਮੁੰਡਾ ਵੈਸੇ ਹੀ ਗੱਡੀ ਮਾਰ ਕੇ ਭੱਜ ਗਿਆ ਮੌਕੇ ਤੋਂ, ਡਰ ਕੇ ਭੱਜ ਗਿਆ ਜਾਂ ਕਿਵੇਂ ਵੀ, ਜਿਵੇਂ ਆਮ ਤੌਰ ਤੇ ਭੱਜ ਹੀ ਜਾਂਦੇ ਆ, ਉਵੇਂ ਲੱਗਦੀ ਸੀ ਘਟਨਾ। ਤਾਂ ਫਿਰ ਉਹ ਮੁੰਡੇ ਨੇ ਜਦੋਂ ਉਹ 'ਤੇ ਮੁਸੀਬਤ ਆਣ ਪਈ ਤਾਂ ਦੋਸਤ ਨੇ ਦੱਸਤਾ ਕਿ ਅਸੀਂ ਤਾਂ ਪਲਾਨਿੰਗ ਕੀਤੀ ਸੀ, ਸਾਡੀ ਤਾਂ ਆਹ ਪਲਾਨਿੰਗ ਸੀਗੀ, ਜਿਹੜਾ ਰਣਜੀਤ ਆ ਉਹ ਕੁੜੀ ਨੂੰ ਪਿਆਰ ਕਰਦਾ, ਉਹਨੂੰ ਇੰਪ੍ਰੈਸ ਕਰਨ ਦੇ ਚੱਕਰ 'ਚ, ਉਹਦੇ ਘਰਦਿਆਂ ਨੂੰ ਇੰਪ੍ਰੈਸ ਕਰਨ ਦੇ ਚੱਕਰ ਵਿੱਚ ਉਹਨੇ ਕੁੜੀ ਦੇ ਨਾਲ ਗੱਡੀ ਟੱਚ ਕਰਵਾਈ ਸੀ ਐਵੇਂ, ਤੇ ਜਿਹਦੇ ਕਰਕੇ ਕਹਿੰਦਾ ਵੀ ਇਹ ਸਭ ਹੋ ਗਿਆ, ਗੱਡੀ ਥੋੜ੍ਹੀ ਜਿਹੀ ਵੱਧ ਤੇਜ਼ੀ ਨਾਲ ਵੱਜ ਗਈ, ਜਿਹਦੇ ਕਰਕੇ ਕੁੜੀ ਦੇ ਵੱਧ ਸੱਟਾਂ ਵੱਜ ਗਈਆਂ। ਤਾਂ ਪੁਲਿਸ ਨੇ ਇਸ ਮਾਮਲੇ ਵਿੱਚ FIR ਦਰਜ ਕਰ ਲਈ ਆ, ਦੋਵਾਂ ਮੁੰਡਿਆਂ ਨੂੰ ਗ੍ਰਿਫਤਾਰ ਕਰ ਲਿਆ। ਪੁਲਿਸ ਦਾ ਕਹਿਣਾ ਕਿ ਜੇਕਰ ਗੱਡੀ ਪਹਿਲਾਂ ਹੀ ਥੋੜ੍ਹਾ ਤੇਜ਼ੀ ਨਾਲ ਵੱਜ ਗਈ ਕੁੜੀ ਵਿੱਚ, ਜੇ ਜ਼ਿਆਦਾ ਤੇਜ਼ੀ ਨਾਲ ਗੱਡੀ ਹੋਰ ਤੇਜ਼ੀ ਨਾਲ ਵੱਜ ਜਾਂਦੀ ਤਾਂ ਇਹਨਾਂ ਦਾ ਇਹ ਪਲਾਨ ਕੁੜੀ ਦੀ ਜਾਨ ਵੀ ਲੈ ਸਕਦਾ ਸੀ। ਇਸੇ ਕਰਕੇ ਹੱਤਿਆ ਕਰਨ ਦੀ ਕੋਸ਼ਿਸ਼ ਦਾ ਮਾਮਲਾ ਉਹਨਾਂ ਮੁੰਡਿਆਂ ਤੇ ਦਰਜ ਹੋ ਗਿਆ। ਬੇਹੱਦ ਅਫਸੋਸ ਦੀ ਗੱਲ ਕਿ ਉਹ ਕੁੜੀ ਨੂੰ ਇੰਪ੍ਰੈਸ ਕਰਨ ਦੇ ਚੱਕਰ 'ਚ ਸੀ, ਪਰਿਵਾਰ ਨੂੰ ਇੰਪ੍ਰੈਸ ਕਰਨ ਦੇ ਚੱਕਰ 'ਚ ਸੀ, ਪਰ ਉਹਨਾਂ ਦੀ ਸਮਝਦਾਰੀ ਇੰਨੀ ਘੱਟ ਸੀ ਕਿ ਉਹਨਾਂ ਨੇ ਇਹ ਪੱਖ ਵਿਚਾਰਿਆ ਹੀ ਨਹੀਂ ਕਿ ਜੇਕਰ ਕੁੜੀ ਦੀ ਇਹ ਸਾਡੇ ਇਸ ਤਰੀਕੇ ਦੇ ਨਾਲ ਇਹ ਗਲਤ ਸਟੈਪ ਚੁੱਕਣ ਦੇ ਨਾਲ ਜੇਕਰ ਕਿਸੇ ਦੀ ਜਾਨ ਚਲੀ ਗਈ ਤਾਂ ਅਸੀਂ ਆਪਦੇ ਆਪ ਨੂੰ ਕਿਵੇਂ ਮਾਫ ਕਰਾਂਗੇ। ਪਰ ਉਹੀ ਗੱਲ ਆ ਕਿ ਇੱਕ ਵਿਅਕਤੀ ਆਪਦੇ ਦਿਮਾਗ ਨਾਲ ਜਿੰਨਾ ਕੁ ਸੋਚ ਸਕਦਾ, ਉਨਾ ਕੁ ਹੀ ਸੋਚ ਸਕਦਾ। ਉਹ ਚਾਰੇ ਪੱਖ ਕਈ ਵਾਰੀ ਉਹਨਾਂ ਨੂੰ ਵਿਚਾਰਨ ਦੀ ਅਕਲ ਨਹੀਂ ਹੁੰਦੀ। ਇਸ ਕਰਕੇ ਉਹ ਇਹ ਵਿਚਾਰ ਹੀ ਨਹੀਂ ਸਕੇ ਕਿ ਜੇਕਰ ਕੁੜੀ ਦੀ ਜਾਨ ਚਲੀ ਗਈ ਫੇਰ ਸਾਨੂੰ ਲੈਣੇ ਦੇ ਦੇਣੇ ਪੈ ਜਾਣਗੇ, ਤੇ ਉਹੀ ਕੁਝ ਉਹਨਾਂ ਮੁੰਡਿਆਂ ਦੇ ਨਾਲ ਹੋਇਆ। ਹੁਣ ਉਹਨਾਂ ਤੇ FIR ਦਰਜ ਹੋ ਗਈ ਆ। ਦੋਵਾਂ ਮੁੰਡਿਆਂ ਨੂੰ ਹੱਤਿਆ ਦੀ ਸਾਜ਼ਿਸ਼ ਦੇ ਕੇਸ ਵਿੱਚ ਉਹਨਾਂ ਨੂੰ ਅਰੈਸਟ ਕਰ ਲਿਆ ਗਿਆ। ਇੰਪ੍ਰੈਸ ਕਰਦੇ ਕਰਦੇ ਕੁੜੀ ਦੇ ਪਰਿਵਾਰ ਨੂੰ ਉਹ ਮੁੰਡੇ ਜੇਲ੍ਹ ਚਲੇ ਗਏ ਨੇ। ਇਹ ਪਹਿਲੀ ਘਟਨਾ ਨਹੀਂ। ਆਸ਼ਕੀ ਵਿੱਚ ਪਤਾ ਨਹੀਂ ਲੋਕ ਕਿੱਥੋਂ ਤੱਕ ਕਿਵੇਂ ਕਿਵੇਂ ਸੋਚਦੇ ਰਹਿੰਦੇ ਆ। ਪਿਛਲੇ ਦਿਨੀਂ ਗੋਰਖਪੁਰ ਤੋਂ ਇੱਕ ਮਾਮਲਾ ਇਹੋ ਜਿਹਾ ਹੀ ਸਾਹਮਣੇ ਆਇਆ ਸੀ ਵੀ ਮੁੰਡਾ ਕੁੜੀ ਨੂੰ ਇੰਪ੍ਰੈਸ ਕਰਨ ਦੇ ਚੱਕਰ 'ਚ, ਗਾਂਹ ਕੁੜੀ ਦੇ ਪਿਤਾ ਨੂੰ ਇੰਪ੍ਰੈਸ ਕਰਨ ਦੇ ਚੱਕਰ ਵਿੱਚ ਉਹਨੇ ਕੀ ਕੀਤਾ, ਦੋ ਮਾਵਾਂ ਧੀਆਂ ਦਾ ਹੀ ਕਤਲ ਕਰਤਾ। ਕੁੜੀ ਦੇ ਪਿਓ ਦੇ ਸਿਰ ਤੇ ਕਰਜ਼ਾ ਸੀ, ਮੁੰਡਾ ਆਪਦੇ ਆਪ ਨੂੰ ਕੁੜੀ ਦੇ ਸਾਹਮਣੇ ਹੀਰੋ ਦਿਖਾਉਂਦਾ ਸੀ, ਮੈਂ ਤਾਂ ਅਮੀਰ ਹੀ ਬਹੁਤ ਆ, ਮੇਰੇ ਕੋਲ ਤਾਂ ਪੈਸਾ ਹੀ ਬਹੁਤ ਆ। ਤੇ ਇਸੇ ਚੱਕਰ ਦੇ ਵਿੱਚ ਵਿੱਚ ਜਦੋਂ ਕੁੜੀ ਨੇ ਦੱਸਤਾ ਮੁੰਡੇ ਨੂੰ ਵੀ ਮੇਰੇ ਤਾਂ ਪਿਤਾ ਦੇ ਸਿਰ ਕਰਜ਼ਾ ਏ, ਤੂੰ ਅਮੀਰ ਹੋਏਂਗਾ, ਅਸੀਂ ਤਾਂ ਇੰਨੇ ਅਮੀਰ ਹੀ ਹੈ ਨਹੀਂ, ਮੇਰੇ ਪਿਤਾ ਦੇ ਸਿਰ ਤਾਂ ਕਰਜ਼ਾ। ਤੇ ਉਹ ਮੁੰਡੇ ਨੇ ਜਦੋਂ ਸੁਣਿਆ, ਅੱਛਾ ਕੁੜੀ ਦੇ ਪਿਤਾ ਦੇ ਸਿਰ ਕਰਜ਼ਾ, ਕਿਉਂਕਿ ਉਹ ਕੁੜੀ ਸਾਹਮਣੇ ਐਂ ਸ਼ੋਅ ਕਰਦਾ ਸੀ ਕਿ ਮੈਂ ਤਾਂ ਬਹੁਤ ਹੀਰੋ ਆ, ਮੇਰੇ ਕੋਲ ਤਾਂ ਬੜੇ ਪੈਸੇ ਆ, ਅਮੀਰ ਘਰ ਦਾ ਮੁੰਡਾ।
ਤਾਂ ਕੁੜੀ ਨੂੰ ਇੰਪ੍ਰੈਸ ਕਰਨ ਦੇ ਚੱਕਰ 'ਚ, ਕੁੜੀ ਦੇ ਪਿਓ ਨੂੰ ਇੰਪ੍ਰੈਸ ਕਰਨ ਦੇ ਚੱਕਰ 'ਚ ਵੀ ਮੈਂ ਇਹ ਕੁੜੀ ਦੇ ਨਾਲ ਵਿਆਹ ਕਰਾਉਣਾ, ਉਹਨੇ ਨੇੜੇ ਹੀ ਉਹਦੀ ਭੂਆ ਰਹਿੰਦੀ ਸੀ, ਉਹਨਾਂ ਦੇ ਘਰੇ ਕਾਫੀ ਆਉਣੀ ਜਾਣੀ ਸੀ ਮੁੰਡੇ ਦੀ, ਤੇ ਉਸ ਆਪਦੀ ਭੂਆ ਨੂੰ ਤੇ ਉਹਦੀ ਧੀ ਨੂੰ ਕਤਲ ਕਰਤਾ। ਕਿਉਂ? ਕਿਉਂਕਿ ਭੂਆ ਕੋਲ ਪੈਸੇ ਸੀ, ਕੁਝ ਗਹਿਣੇ ਸੀ ਉਹਨਾਂ ਦੇ ਘਰੇ, ਉਹ ਸਾਰੇ ਗਹਿਣੇ ਤੇ ਪੈਸੇ ਲੁੱਟ ਕੇ ਉਹ ਆਪਣੀ ਜਿਹੜੀ ਗਰਲਫਰੈਂਡ ਸੀ ਉਹਦੇ ਪਿਓ ਦਾ ਕਰਜ਼ਾ ਲਾਹੁਣਾ ਚਾਹੁੰਦਾ ਸੀ। ਗੋਰਖਪੁਰ ਦੀ ਇਹ ਘਟਨਾ। ਤਾਂ ਉਹਨੇ ਐਵੇਂ ਹੀ ਕੀਤਾ। ਪਹਿਲਾਂ ਤਾਂ ਉਹਨੇ ਆਪਦੀ ਭੂਆ ਦੀ ਕੁੜੀ ਨੂੰ ਸ਼ਰਾਬ ਪਿਆਈ, ਉਹਨੇ ਕੋਸ਼ਿਸ਼ ਕੀਤੀ ਕਿ ਇਹ ਬੇਹੋਸ਼ ਹੋ ਜੂਗੀ, ਉਹਨੂੰ ਸੁਰਤ ਹੀ ਰਹੀ ਕੁੜੀ ਨੂੰ। ਜਦੋਂ ਉਹਨੇ ਪੈਸਿਆਂ ਦੀ ਲੁੱਟ ਕੀਤੀ, ਕੁੜੀ ਨੂੰ ਪਤਾ ਲੱਗ ਗਿਆ, ਉਹਨੇ ਵਿਰੋਧ ਕੀਤਾ, ਕੁੜੀ ਨੂੰ ਮਾਰਤਾ। ਫਿਰ ਜਾ ਕੇ ਉਹਨੇ ਆਪਦੀ ਜਿਹੜੀ ਉਹਦੀ ਮਾਂ ਸੀ ਕੁੜੀ ਦੀ, ਉਹਨੂੰ ਮਾਰਤਾ। ਦੋਵਾਂ ਦਾ ਕਤਲ ਕਰਕੇ ਉੱਥੋਂ ਗਹਿਣੇ ਗੱਟੇ ਤੇ ਪੈਸੇ ਲੈ ਕੇ ਫਰਾਰ ਹੋ ਗਿਆ। ਪੁਲਿਸ ਦੀ ਇਨਵੈਸਟੀਗੇਸ਼ਨ ਵਿੱਚ ਵੀ ਪੁਲਿਸ ਦੇ ਨਾਲ ਤੁਰਿਆ ਫਿਰਿਆ ਵੀ ਸਾਡੀ ਭੂਆ ਕਿਹਨੇ ਮਾਰਤੀ, ਨਾਲੇ ਉਹਦੀ ਮਾਂ ਕਿਹਨੇ ਮਾਰਤੀ। ਪਹਿਲਾਂ ਤਾਂ ਪਤਾ ਨਹੀਂ ਲੱਗਾ ਤੇ ਹੌਲੀ ਹੌਲੀ ਫਿਰ ਇਹ ਪੂਰੀ ਘਟਨਾ ਸਾਹਮਣੇ ਆ ਗਈ ਸੀ। ਪਤਾ ਨਹੀਂ ਬੱਚੇ ਸੋਚਦੇ ਕੀ ਆ। ਸੋ ਆਪੋ ਆਪਣੇ ਬੱਚਿਆਂ ਨੂੰ, ਜਿਹੜੇ ਖਾਸ ਤੌਰ ਤੇ ਟੀਨ ਏਜ ਦੇ ਵਿੱਚ ਨੇ, ਛੋਟੀ ਛੋਟੀ ਉਮਰ ਦੇ ਵਿੱਚ ਨੇ, ਉਹਨਾਂ ਨੂੰ ਸਮਝਾਉਣ ਦੀ ਕੋਸ਼ਿਸ਼ ਕਰਿਆ ਕਰੋ ਕਿ ਇੱਕ ਗੱਲ ਦੇ ਇੱਕ ਪੱਖ ਨਹੀਂ, ਕਈ ਪੱਖ ਵਿਚਾਰਨੇ ਹੁੰਦੇ ਆ। ਜਦੋਂ ਤੁਸੀਂ ਕੋਈ ਫੈਸਲਾ ਲੈਂਦੇ ਹੋ ਤਾਂ ਉਹਦੇ ਕੁਝ ਨੈਗੇਟਿਵ ਪੁਆਇੰਟ ਵੀ ਹੁੰਦੇ ਆ ਤੇ ਪੋਜ਼ੀਟਿਵ ਪੁਆਇੰਟ ਵੀ ਹੁੰਦੇ ਆ। ਦੋਵਾਂ ਬਾਰੇ ਸੋਚਣਾ ਚਾਹੀਦਾ ਤਾਂ ਕਿ ਅਸੀਂ ਸਹੀ ਕਿਸੇ ਨਤੀਜੇ ਤੇ ਪਹੁੰਚ ਸਕੀਏ। ਨਾ ਇਮੋਸ਼ਨਲ ਹੋ ਕੇ, ਜਜ਼ਬਾਤੀ ਹੋ ਕੇ ਕੋਈ ਫੈਸਲਾ ਲੈਣਾ ਤੇ ਨਾ ਹੀ ਗੁੱਸੇ ਦੇ ਵਿੱਚ ਲੈਣਾ। ਸਾਨੂੰ ਨੋਰਮਲ ਸਥਿਤੀ ਵਿੱਚ ਰਹਿ ਕੇ ਕੋਈ ਫੈਸਲਾ ਲੈਣਾ ਚਾਹੀਦਾ ਤਾਂ ਕਿ ਜਿਹੜੀ ਸਾਡੀ ਜ਼ਿੰਦਗੀ ਆ ਉਹ ਬਰਬਾਦ ਨਾ ਹੋਵੇ। ਜਿਵੇਂ ਇਹਨਾਂ ਮੁੰਡਿਆਂ ਨੇ ਐਵੇਂ ਕੁੜੀ ਦੇ ਮਾਂ-ਬਾਪ ਨੂੰ ਇੰਪ੍ਰੈਸ ਕਰਨ ਦੇ ਚੱਕਰ ਚੱਕਰ ਵਿੱਚ ਆਪਣੀ ਜ਼ਿੰਦਗੀ ਤਬਾਹ ਕਰ ਲਈ ਆ। ਇਹ ਘਟਨਾ ਕੇਰਲਾ ਤੋਂ ਸਾਹਮਣੇ ਆਈ ਆ। ਕੇਰਲਾ ਦੇ ਵਿੱਚ ਇਹ ਘਟਨਾ ਵਾਪਰੀ ਆ, ਜਿਹੜੀ ਇਹ ਮੁੰਡੇ ਨੇ ਗੱਡੀ ਮਾਰੀ ਆ ਕੁੜੀ ਦੇ ਵਿੱਚ, ਉਹਨੂੰ ਇੰਪ੍ਰੈਸ ਕਰਨ ਦੇ ਚੱਕਰ ਚੱਕਰ ਦੇ ਵਿੱਚ।